ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੀਂ ਵੀਡੀਓ ਵਿੱਚ। ਤੇ ਅੱਜ ਸ਼ਨੀਵਾਰ ਦਿਨ ਹੋ ਗਿਆ ਤੇ ਅੱਜ ਆਪਾਂ ਲੈਣ ਚੱਲੇ ਘਰ ਦਾ ਸਮਾਨ ਤੇ ਬਾਅਦ ਚ ਆਪਾਂ ਜਾਵਾਂਗੇ ਇੱਥੇ ਸ਼ਹਿਰ ਲਾਗੇ, tourist ਬਹੁਤ ਘੁੰਮਣ ਆਉਂਦੇ ਉੱਥੇ। ਗਰਮੀਆਂ ਨੂੰ ਜ਼ਿਆਦਾ ਭੀੜ ਹੁੰਦੀ ਆ ਤੇ ਹੁਣ ਥੋੜ੍ਹਾ ਜਿਹਾ ਘੱਟ ਆ ਤਾਂ ਆਪਾਂ ਚੱਲੇ ਆ, ਕਿਉਂਕਿ ਉੱਥੇ ਪਾਰਕਿੰਗ ਦਾ ਬਹੁਤ ਪ੍ਰੋਬਲਮ ਬਹੁਤ ਪੈ ਜਾਂਦੀ ਆ। ਤੇ ਅੱਗੇ ਅਸੀਂ ਗਏ ਸੀਗੇ, ਉੱਥੇ ਸਾਨੂੰ ਪਾਰਕਿੰਗ ਹੀ ਨਹੀਂ ਮਿਲੀ। ਕਿੰਨੇ ਗੇੜੇ ਲਾਏ ਸੀ ਨੇ ਆਪਾਂ?
ਦੋ ਘੰਟੇ ਲਾਏ।
ਦੋ ਘੰਟੇ ਪਾਰਕ ਲੱਭਦੇ ਰਹੇ ਤਾਂ ਮਿਲੀ ਨਹੀਂ। ਤੇ ਹੁਣ ਦੇਖਦੇ ਹਾਂ ਜੇ ਘੱਟ ਭੀੜ ਥੋੜ੍ਹੀ ਹੋਈ, ਕਿਉਂਕਿ ਹੁਣ ਮੌਸਮ ਠੰਡਾ ਹੋ ਗਿਆ। ਚਲੋ ਮਿਲਦੇ ਉੱਥੇ ਜਾ ਕੇ ਤੁਹਾਨੂੰ। ਤੇ ਸ਼ਾਨੇ ਚਾਓ ਕਰਦੇ।
Ciao.
ਵੀਰੇ ਚਾਓ ਕਰਦੇ।
Ciao.
ਇੱਧਰ ਮੂੰਹ ਕਰਕੇ।
Ciao.
ਠੀਕ ਆ, ਮਿਲਦੇ ਜੀ ਤੁਹਾਨੂੰ ਬਾਅਦ ਚ। ਲਓ ਜੀ, ਆ ਗਏ ਹੁਣ ਕਾਰਨੀ ਵਿੱਚ, ਸਮਾਨ ਲੈ ਲਈਏ ਇੱਥੋਂ। ਆ ਲਓ ਜੀ, ਲਾਗੇ ਯੂਕੇ ਹਲਵਾ ਜਿਹਨੂੰ ਕਹਿੰਦੇ ਆਪਾਂ, ਤੇ ਅਠਾਨਵੇਂ ਪੈਸੇ ਦਾ ਇੱਕ ਆ। ਲੋਕੀ ਘਰਾਂ ਦੇ ਬਾਹਰ ਰੱਖਦੇ ਆ ਇਹਨੂੰ। ਤੇ ਜਿਹੜਾ ਇਕੱਤੀ ਤਰੀਕ ਨੂੰ ਆ ਹਾਲੋਵੀਨ ਆਉਣਾ, ਹਾਂ, ਖਾਣ ਨੂੰ ਨਹੀਂ, ਜਾਣੀ ਕਿ ਇਹ ਘਰਾਂ ਬਾਹਰ ਰੱਖਦੇ ਆ ਇਹਦੀ ਡਿਜ਼ਾਈਨਿੰਗ ਕਰਕੇ। ਲਓ ਜੀ, ਸਮਾਨ ਆਪਾਂ ਲੈ ਲਿਆ ਤੇ ਹੁਣ ਚੱਲੀਏ ਇੰਸ ਵਿੱਚ ਲੈਣਾ ਦੁੱਧ। ਤੇ ਅੱਜ ਠੰਡੀ ਠੰਡੀ ਹਵਾ ਚੱਲ ਰਹੀ ਬਾਹਰ, ਮੌਸਮ ਪਤਾ ਨਹੀਂ ਕਿੱਦਾਂ ਦਾ, ਨਾ ਬਾਹਲੀ ਗਰਮੀ ਆ ਨਾ ਠੰਡ ਆ, ਪਰ ਹਵਾ ਬਹੁਤ ਚੱਲ ਰਹੀ ਆ।
ਲਓ ਜੀ, ਆ ਗਏ ਸ਼ਹਿਰ ਦੇ ਵਿੱਚ, ਰਿਮਨੀ ਨਾਰਥ। ਵੀਰੇ, ਇੱਧਰ ਪੌੜੀਆਂ ਦੇ ਆ, ਪੌੜੀਆਂ ਤੇ ਚੜ੍ਹ ਜਾ ਇੱਧਰ ਉਹਦੇ। ਵੀਰੇ, ਪੌੜੀਆਂ ਦੇ ਉਹਦੇ ਵੀਰ।
ਓਏ।
ਤੇ ਹੁਣ ਇੱਥੇ ਕੋਈ ਨਹੀਂ ਹੈਗਾ ਤੇ ਗਰਮੀਆਂ ਵਿੱਚ ਇੱਥੇ ਥਾਂ ਨਹੀਂ ਹੁੰਦੀ, ਸਾਰਾ ਬੁੱਕ ਹੋਇਆ ਹੁੰਦਾ ਤੇ ਸਾਰਾ ਕੁਝ ਬੰਦ ਆ ਹੁਣ ਸਿਆਲਾਂ 'ਚ। ਹੁਣ ਇਹ ਪੱਚੀ ਅਪ੍ਰੈਲ ਤੋਂ ਚਾਲੂ ਹੋਣਾ। ਲਓ ਬਈ, ਆ ਆਪਾਂ ਆ ਗਏ ਸਮੁੰਦਰ ਦੇ ਕੰਢੇ ਤੇ। ਕੋਈ ਕੋਈ ਟਾਵਾਂ ਟਾਵਾਂ ਲੋਕ ਸੈਰ ਕਰਦੇ ਆ ਤੇ ਗਰਮੀਆਂ ਨੂੰ ਇੱਥੇ ਪਤਾ ਨਹੀਂ ਲੱਗਦਾ ਹੁੰਦਾ। ਲਾਗੇ ਜਾ ਕੇ ਆਉਂਦੇ ਮਾੜੇ ਜਿਹਾ। ਲਓ ਜੀ, ਪਹੁੰਚ ਗਏ ਸਮੁੰਦਰ ਦੇ ਕਿਨਾਰੇ। ਧੁੱਪ ਵੀ ਆ ਗਈ ਹੁਣ। ਇੱਥੇ ਬ- ਨਾਲ ਕੁਰਸੀ ਲੈ ਕੇ ਆਵੇ, ਇੱਥੇ ਬੈਠ ਜਾਵੇ ਤੇ ਤੇ ਦਿਮਾਗ ਰਿਲੈਕਸ ਜਿਹਾ ਹੋ ਜਾਂਦਾ। ਉਧਰ ਉਹ ਮੋਟਰਸਾਈਕਲਾਂ ਦੀ ਦੌੜ ਵੀ ਹੋ ਰਹੀ ਆ।
I know this. Know this. Know this. Daddy? Tocca a te? Tocca a te, Beth.
Aspetta, aspetta, non parlo. Vai, Michele, scegliene una. Veloce, dai, veloce! No, papà, non ci vedere, dai, c'è una bolla qua.
Mummy, ਆ ਦੇਖੀ ਬਾਬਾ।
ਚੱਲ ਚੱਲ।
ਉਰੀ।
ਇੱਕ ਲਾ ਦੇ।
ਭਾਈ, ਹਾਂ, ਤੇਰੀ ਵਾਲੀ ਬੈਠ।
ਦੋ ਬਾਲਾਂ ਕਰਾ।
ਇੱਥੇ ਤੱਕ ਸਹੀ ਹੈ, ਇੱਥੇ ਤੱਕ।
Una bolla dentro l'altra.
ਚੱਲ।
Come ho fatto a fare una bolla dentro l'altra?
ਹੌਲੀ ਕਰਾ।
Non avevo visto mai una bolla.
ਉੱਧਰ ਨਾ ਜਾਈਂ।
Ancora? Let's go. Daddy, ancora. Ma
ਸ਼ਾਬਾਸ਼।
Si chiama Roma, adesso dico vado.
ਵੀਰੇ, ਉੱਥੇ ਖੇਡ ਲਾ ਸਾਨੀ।
Vai Vicky, vai! Michele, vai! Stai qua, metti qua.
ਇੱਥੇ ਪਾਰਕਿੰਗ ਵੀ ਹੁਣ ਫ੍ਰੀ ਆ ਇਸ ਟਾਈਮ, ਤੇ ਗਰਮੀਆਂ ਵਿੱਚ ਬੜੀ ਭੀੜ ਸੀ ਇੱਥੇ ਤਾਂ, ਦੋ ਘੰਟੇ ਸਾਨੂੰ ਲੱਗ ਗਏ ਪਾਰਕਿੰਗ ਲਈ ਜਦੋਂ ਗਰਮੀਆਂ 'ਚ ਆਏ ਸੀਗੇ। ਤੇ ਹੁਣ ਆ ਪਾਰਕਿੰਗ ਵੀ ਯਾਰ ਫ੍ਰੀ ਆ। ਇਹਨੇ ਲਿਖਿਆ ਵੀ ਹੁਣ ਪੱਚੀ ਅਪ੍ਰੈਲ ਨੂੰ ਖੁੱਲਣੀ ਆ, ਯਾਨੀ ਕਿ ਬੰਦ ਆ ਹੁਣ ਸਾਰਾ ਕੁਛ। ਹਾਂਜੀ, ਬਲੌਗ the and ਕਰਦੇ ਆ ਹੁਣ ਤੇ ਘਰ ਨੂੰ ਚੱਲੀਏ। ਤੇ ਸ਼ਾਨੇ ਕ੍ਰਿਕਟ ਖੇਡੀ ਉੱਥੇ ਥੋੜ੍ਹੀ ਜਿਹੀ, ਤੇ ਸਹੀ ਆ ਅੱਜ। ਤੇ ਅੱਜ ਮੌਸਮ ਵੀ ਇਦਾਂ ਦਾ ਹੀ ਆ, ਬਾਹਲੀ ਗਰਮੀ ਜਿਹੀ ਲੱਗਦੀ ਵਿੱਚ ਵਿੱਚ, ਤੇ ਜੇ ਜੱਕ ਲਾ ਦਈਏ ਫਿਰ ਠੰਡ ਲੱਗਣ ਲੱਗ ਪੈਂਦੀ ਆ। ਤੇ ਮੌਸਮ ਇਦਾਂ ਦਾ ਹੀ ਆ, ਆਹ ਵਾਲੀ ਠੰਡ ਹੋਈ ਆ ਹੁਣ ਤੇ ਗਰਮੀ ਵੀ ਨਹੀਂ ਹੋਈ ਇੰਨੀ। ਤੇ ਵਲੌਗ the and ਕਰਦੇ ਆ ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।